ਅੱਜ ਤੁਹਾਨੂੰ ਇੱਕ ਖਾਸ ਚੀਜ਼ ਦਿਖਾਉਣੀ ਆ, ਅਮਰੀਕਾ ਤੇ ਕੈਨੇਡਾ ਦੀ ਅ, ਜਿਹੜੀ ਬਾਉਂਡਰੀ, ਜਿੱਥੇ ਆ ਕੇ ਭੈਣ ਭਰਾ ਆਪਸ 'ਚ ਮਿਲ ਸਕਦੇ ਨੇ, ਜਿਨ੍ਹਾਂ ਦੇ ਕੋਲ ਅਮਰੀਕਾ ਦਾ ਵੀਜ਼ਾ ਨਹੀਂ ਹੈ ਜਾਂ ਜਿਨ੍ਹਾਂ ਦੇ ਕੋਲ ਕੈਨੇਡਾ ਦਾ ਵੀਜ਼ਾ ਨਹੀਂ ਆ। ਇਹ ਉਹ ਪਾਰਕ ਆ, ਅ, ਸਰੀ ਤੇ ਵਾਈਟ ਰੌਕ ਦੇ ਬਿਲਕੁਲ ਹੀ ਨਜ਼ਦੀਕ ਪੈਂਦੀ ਆ ਪੀਸ ਆਰਚ ਪਾਰਕ। ਅ, ਇੱਧਰ ਤੁਸੀਂ ਪਿੱਛੇ ਗੱਡੀਆਂ ਦੇਖ ਰਹੇ ਹੋ ਮੇਰੇ ਅ, ਮੇਰੇ ਨਾਲ ਹੀ। ਇਹ ਗੱਡੀਆਂ ਜਿਹੜੀਆਂ ਨੇ, ਇਹ ਅਮਰੀਕਾ ਨੂੰ ਜਾ ਰਹੀਆਂ ਨੇ ਕੈਨੇਡਾ ਤੋਂ। ਤੇ ਨਾਲ ਥੋੜਾ ਥੋੜਾ ਘੁੰਮਦਿਆਂ ਘੁੰਮਦਿਆਂ ਦਿਖਾਤਾ। ਦੇਖੋ, ਬਹੁਤ ਲੰਬੀ ਜਿਹੜੀ ਲਾਈਨ ਲੱਗੀ ਹੋਈ ਆ। ਪਿੱਛੇ ਵਾਈਟ ਗੇਟ ਦਿਸ ਦਿਸ ਰਿਹਾ ਹੋਣਾ ਤੁਹਾਨੂੰ, ਉਹਦੇ ਪਾਰ ਆ ਜੀ ਅਮਰੀਕਾ ਤੇ ਇਧਰੋਂ ਗੱਡੀਆਂ ਆ ਰਹੀਆਂ ਨੇ ਕੈਨੇਡਾ ਨੂੰ ਅਮਰੀਕਾ ਤੋਂ। ਇਹ ਤੇ ਉਹ ਲੋਕ ਆ ਜਿਨ੍ਹਾਂ ਦੇ ਕੋਲ ਪ੍ਰੋਪਰ ਵੀਜ਼ਾ ਤੇ ਦੋਨਾਂ ਦੇਸ਼ਾਂ ਦਾ, ਜਿਨ੍ਹਾਂ ਦੇ ਕੋਲ ਵੀਜ਼ਾ ਆ ਜਾਂ ਪਾਸਪੋਰਟ, ਆ ਜਾ ਸਕਦੇ ਨੇ। ਤੇ ਅ, ਜਿਹੜੇ ਲੋਕ ਜਿਨ੍ਹਾਂ ਦੇ ਕੋਲ ਇੱਕ ਦੂਸਰੇ ਦੇਸ਼ ਦਾ ਵੀਜ਼ਾ ਨਹੀਂ ਆ, ਉਹ ਇਸ ਪਾਰਕ ਦੇ ਵਿੱਚ ਬੈਠ ਕੇ ਮਿਲ ਸਕਦੇ। ਜਿੱਦਾਂ ਹੁਣ ਮੈਂ ਕੈਨੇਡਾ ਆਈ ਹਾਂ ਤੇ ਮੇਰੇ ਕੋਲ ਅਮਰੀਕਾ ਦਾ ਵੀਜ਼ਾ ਨਹੀਂ ਆ, ਮੈਂ ਕਿਸੇ ਦੋਸਤ ਮਿੱਤਰ ਨੂੰ, ਆਪਣੇ ਭੈਣ ਭਰਾ ਨੂੰ ਮਿਲਣਾ ਹੋਵੇ, ਇਸ ਪਾਰਕ 'ਚ।